ਅੱਜ ਸੂਚਨਾ ਮਿਲੀ ਸੀ ਕਿ ਪਿੰਡ ਬੂਟਾ ਸਿੰਘ ਪੁੱਤਰ ਨੂਰ ਸਿੰਘ ਪੁੱਤਰ ਤਾਰਾ ਸਿੰਘ ਥਾਣਾ ਖਾਲੜਾ ਦੇ ਖੇਤਾਂ 'ਚ ਸ਼ੱਕੀ ਵਿਅਕਤੀ ਕਿਸੇ ਇਤਰਾਜ਼ਯੋਗ ਚੀਜ਼ ਦੀ ਤਲਾਸ਼ੀ ਲੈ ਰਹੇ ਨੇ। ਸੂਚਨਾ ਮਿਲਣ ਤੇ ਪੁਲਿਸ ਪਾਰਟੀ B S F ਇੱਕ ਸੌ ਤਿੰਨ ਬੀ ਐਨ ਅਮਰਕੋਟ ਦੇ B O P ਇੱਕ ਤਾਰਾ ਸਿੰਘ ਨਾਲ ਮੌਕੇ ਤੇ ਪਹੁੰਚੀ। ਪੁਲਿਸ ਪਾਰਟੀ ਨੂੰ ਦੇਖ ਕੇ ਇੱਕ ਸ਼ੱਕੀ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਮਾੜੀ ਕੰਬੋਕੇ ਵੱਲ ਭੱਜ ਗਿਆ। ਪੰਜਾਬ ਪੁਲਿਸ ਅਤੇ B S F ਵੱਲੋਂ ਸਾਂਝੇ ਤੌਰ ਤੇ ਤਲਾਸ਼ੀ ਮੁਹਿੰਮ ਚਲਾਈ ਗਈ। ਤਲਾਸ਼ੀ ਮੁਹਿੰਮ ਦੌਰਾਨ ਹੈਰੋਇਨ ਦੇ ਤਿੰਨ ਪੈਕਟ ਬਰਾਮਦ ਕੀਤੇ ਗਏ ਤੇ ਉਸ ਵਿੱਚੋਂ ਇੱਕ ਕਿਲੋ ਪੰਜ ਸੌ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ।
ਆ ਵੇਖੋ, ਅ, ਜਿਹੜੀ ਆ ਬਾਰਡਰ ਤੇ ਆ ਦਿਨੇ ਰਾਤੀ ਬੀਐਸਐਫ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ ਤੇ ਆਪਣੀਆਂ ਆਪਣੀਆਂ ਡਿਊਟੀਆਂ ਬਾਖੂਬੀ ਨਿਭਾ ਰਹੀ ਹੈ। ਇਸ ਸਬੰਧ ਦੇ ਵਿੱਚ ਅੱਜ ਵੀ ਜਿਹੜਾ ਇੱਕ ਸਾਂਝਾ ਸਰਚ ਆਪਰੇਸ਼ਨ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ, ਉਹਦੇ ਵਿੱਚ ਸਾਨੂੰ ਇੱਕ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਜਿਹੜੀ ਮਾੜੀ ਕੰਬੋਕੇ ਤੋਂ ਵਾਂ ਤਾਰਾ ਸਿੰਘ ਨੂੰ ਸੜਕ ਜਾਂਦੀ ਹੈ, ਉੱਥੋਂ ਇੱਕ ਸ਼ੱਕੀ ਵਿਅਕਤੀ ਜਿਹੜੇ ਝੋਨੇ ਦੇ ਖੇਤ ਦੇ ਵਿੱਚ ਸਰਚ ਕਰਦਾ ਵੇਖਿਆ ਗਿਆ, ਜਿਹੜਾ ਪੁਲਿਸ ਪਾਰਟੀ ਨੂੰ ਵੇਖ ਕੇ ਇੱਕਦਮ ਖਿਸਕ ਗਿਆ। ਜਦੋਂ ਉਹਦੀ ਸਰਚ ਏਰੀਏ ਦੇ ਵਿੱਚ ਜੁਆਇੰਟ ਸਰਚ ਕੀਤਾ ਗਿਆ, ਉਹਦੇ ਵਿੱਚੋਂ ਤਿੰਨ ਪੈਕਟ ਬਰਾਮਦ ਹੋਏ, ਜਿਨ੍ਹਾਂ ਨੂੰ ਖੋਲ੍ਹ ਕੇ ਚੈੱਕ ਕਰਨ ਤੇ ਇੱਕ ਕਿਲੋ ਪੰਜ ਸੌ ਪੰਦਰਾਂ ਗ੍ਰਾਮ ਜਿਹੜੀ ਇਹਦੇ ਵਿੱਚੋਂ ਹੈਰੋਇਨ ਰਿਕਵਰ ਹੋਈ ਹੈ, ਜਿਹਨੂੰ ਨਿਯਮਾਂ ਮੁਤਾਬਕ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ। ਤੇ ਇਸ ਸੰਬੰਧੀ ਅ, ਖਾਲੜਾ ਵਿੱਚ ਜਿਹੜਾ ਇੱਕੀ ਸੀ ਐਨਡੀਪੀਐਸ ਐਕਟ ਦੇ ਵਿੱਚ ਕੇਸ ਰਜਿਸਟਰ ਕੀਤਾ ਜਾ ਰਿਹਾ ਤੇ ਇਹਦੀ ਹਰ ਪਹਿਲੂ ਤੇ ਪੱਖ ਤੋਂ ਜਿਹੜੀ ਹੈ ਤਫਤੀਸ਼ ਕੀਤੀ ਜਾਊਗੀ। ਜੇ ਮੈਂ ਗੱਲ ਕਰਦਾ ਇੱਥੇ ਜਿਹੜੇ ਡਰੋਨ ਐਕਟੀਵਿਟੀ ਜਾਂ ਇਸ ਗੈਰ ਕਾਨੂੰਨੀ ਗਤੀਵਿਧੀਆਂ 'ਚ ਸ਼ਾਮਲ ਆ, ਅਸੀਂ ਜਿਹੜੇ ਕਾਫੀ ਵਿਅਕਤੀ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਪਹਿਲਾਂ ਹੀ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ। ਸੋ ਇਹਦੀ ਵੀ ਜਿਹੜੀ ਸਾਇੰਟੀਫਿਕ ਤਰੀਕੇ ਨਾਲ ਤੇ ਮੈਨੂਅਲ ਤਰੀਕੇ ਨਾਲ ਵੀ ਜਿਹੜੀ ਇਹਦੀ ਤਫਤੀਸ਼ ਕੀਤੀ ਜਾਊਗੀ। ਕੁਝ ਇੱਕ ਆਇਡੈਂਟੀਫਿਕੇਸ਼ਨ ਅਸੀਂ ਜਿਹੜਾ ਭੱਜਿਆ ਵਿਅਕਤੀ ਆ ਉਹਦੀ ਅਸੀਂ ਕਰ ਲਈ ਆ, ਜਲਦ ਤੋਂ ਜਲਦੀ ਉਹਨੂੰ ਗ੍ਰਿਫਤਾਰ ਕਰਕੇ ਇਸ ਮੁਕੱਦਮਾ ਦੇ ਵਿੱਚ ਨਾਮਜ਼ਦ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ। ਸੋ ਜਿਹੜੀ ਤਫਤੀਸ਼ ਆ ਉਹ ਪੰਜਾਬ ਪੁਲਿਸ ਕਰਦੀ ਹੈ ਤੇ ਸਾਂਝੀਵਾਲਤਾ ਦਾ ਨਤੀਜਾ ਆ ਸਾਨੂੰ ਲਗਾਤਾਰ ਸਫਲਤਾ ਹਾਸਲ ਹੋ ਰਹੀ ਆ ਤੇ ਇਹ ਕੰਟੀਨਿਊ ਰਹੂਗਾ। ਤੇ ਮੈਂ ਇੱਥੇ ਤਾੜਨਾ ਕਰਨਾ ਚਾਹੁੰਦਾ ਵਾਂ ਕੁਝ ਕੁ ਵਿਅਕਤੀਆਂ ਨੂੰ ਜਿਹੜੇ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਅਜਿਹੇ ਗੈਰ ਕਾਨੂੰਨੀ ਧੰਦਿਆਂ ਦੇ ਵਿੱਚ ਪੈਂਦੇ ਨੇ। ਇਹਨਾਂ ਨੂੰ ਜਿਹੜੀਆਂ ਕਾਫੀ ਸਜ਼ਾਵਾਂ ਹੁੰਦੀਆਂ ਨੇ, ਜੇ ਕੋਈ ਛੋਟੀ ਮੋਟੀ ਇਹ ਜਾਇਦਾਦ ਵੀ ਬਣਾਉਂਦੇ ਆ, ਉਹ ਵੀ ਅਸੀਂ ਅਠਾਹਠ ਐਫ ਦੇ ਵਿੱਚ ਜਿਹੜੀ ਆ ਉਹ ਸੀਜ਼ ਤੇ ਫਰੀਜ਼ ਕਰ ਰਹੇ ਆ। ਸੋ ਮੇਰੀ ਆਮ ਵਿਅਕਤੀਆਂ ਨੂੰ ਵੀ ਅਪੀਲ ਹੈ ਵੀ ਇਸ ਗੈਰ ਕਾਨੂੰਨੀ ਧੰਦੇ ਦੇ ਵਿੱਚ ਪੰਜਾਬ ਨੂੰ ਸਾਫ਼ ਤੇ ਸੁਰੱਖਿਅਤ ਬ- ਬਣਾਉਣ ਦੇ ਵਿੱਚ ਪੰਜਾਬ ਪੁਲਿਸ ਤੇ ਬੀਐਸਐਫ ਦੀ ਮਦਦ ਕਰਨ ਤੇ ਜਿਹੜਾ ਵੀ ਇਸ ਮੁਹਿੰਮ ਦੇ ਵਿੱਚ ਸਾਡੀ ਮਦਦ ਕਰਦਾ ਉਹਨਾਂ ਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵਾਜਬ ਇਨਾਮ ਵੀ ਦਿੱਤੇ ਜਾ ਰਹੇ।